ਉਹ ਦौराਇਆ ਇੱਕ ਸੀਟ ਸੀਗੀ ਮਾਝੇ ਦੇ ਵਿੱਚ ਕਾਂਗਰਸ ਦੀ ਬੜੀ ਇਤਿਹਾਸਿਕ ਜਿੱਤ ਹੈ ਅੱਜ ਬਾਬੇ ਨਾਨਕ ਦੀ ਧਰਤੀ ਤੋਂ ਜਿਹੜਾ ਬਾਬਾ ਨਾਨਕ ਜਿੱਥੇ ਮੈਂ ਇਹ ਸਮਝਦਾ ਕਿ ਬੜਾ ਖੂਬਸੂਰਤ ਮੈਸੇਜ ਡੇਰੇ ਦੇ ਲੋਕਾਂ ਨੇ ਦਿੱਤਾ ਔਰ ਮਾਨਜੂਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਜਿਹੜਾ 20 ਮਹੀਨਿਆਂ ਦਾ ਕਾਰਜਕਾਲ ਹੈ ਇੱਕ ਪਾਸੇ ਉਹ ਗੁੱਡ ਗਵਰਨੈਂਸ ਜਿਹਨੂੰ ਲੋਕ ਤਰਸਦੇ ਸਨ ਜਿਹੜਾ 3 ਮਹੀਨਿਆਂ ਦੇ ਦੌਰਾਨ ਹਰ ਘਰ ਦੀ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ 48000 ਨੌکریاں ਪੰਜਾਬ ਚ ਮੈਰਿਟ ਤੇ ਮਿਲੀਆਂ ਨੇ ਉਹ ਆਮਦਵੀ ਕਲੀਨਿੰਗ ਜਿੱਥੇ ਲੋਕਾਂ ਨੂੰ ਮੁਫਤ ਲਾਜ਼ਮਤ ਦਵਾਈਆਂ ਤੇ ਟੈਸਟ ਹੋ ਰਹੇ ਆ ਸੋ ਇੱਕ ਪਾਸੇ ਗੁੱਡ ਗਵਰਨਰ ਸੀਗੀ ਸੋ ਦੂਸਰੇ ਪਾਸੇ ਵੱਧ ਦਿਮਾਗ ਲੋਕ ਤੇ ਵੱਧ ਜਵਾਨ ਜਿਨ੍ਹਾਂ ਦੇ ਹੰਕਾਰ ਸਿਰ ਤੋਂ ਲੱਗੇ ਪੈਰਾਂ ਤੱਕ ਬੋਲਦਾ ਸੀਗਾ ਮੈਂ ਸਮਝਦਾ ਵੀ ਹੰਕਾਰ ਦੀ ਔਰ ਵੱਧ ਜਵਾਨ ਦੀ ਜਿਹੜੀ ਅੱਜ ਹਾਰ ਹੋਈ ਆ ਨੇਕੀ ਔਰ ਮੈਂ ਸਮਝਦਾ ਵੀ ਨਿਮਰਤਾ ਦੀ ਜਿਹੜੀ ਆ ਉਹ ਝੰਡਾ ਬੁਲੰਦ ਹੋਇਆ ਔਰ ਜਿਹੜਾ ਸੱਤਾ ਨੂੰ 나ਗਵਾਲ ਪਾ ਕੇ ਬੈਠੇ ਸੀ ਪਿਛਲੇ ਲੰਬੇ ਸਮੇਂ ਤੋਂ ਖਾਸ ਕਰਕੇ ਦੋ ਹਲਕੇ ਔਰ ਮੈਂ ਅ ਅੱਜ ਇਸ ਕਾਲ ਦੀ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਉਹ ਦੋ ਵਿਅਕਤੀ ਜਿਹੜੇ ਆਪਣੇ ਆਪ ਨੂੰ 2027 ਦੇ ਵਿੱਚ ਮੁੱਖ ਮੰਤਰੀ ਦਾ ਦਾਵੇਦਾਰ ਪੇਸ਼ ਕਰ ਰਹੇ ਆ ਉਹਨਾਂ ਨੂੰ ਲੋਕਾਂ ਨੇ ਜ਼ੀਰੋ ਤੋਂ ਲਿਆਂਦਾ ਮੈਂ ਸਮਝਦਾ ਵੀ ਬੜਾ ਵੱਡਾ ਸਬਕ ਜਿਹੜਾ ਕਾਂਗਰਸ ਦੇ ਉਹਨਾਂ ਨੇਤਾਵਾਂ ਦੇ ਮੂੰਹ ਤੋਂ ਚੰਡ ਵੱਜੀ ਅੱਜ ਜਿਹੜੇ ਲੋਕਾਂ ਨੂੰ ਕੀੜੀਆਂ ਤੇ ਕਾਡੇ ਸਮਝਦੇ ਆ ਜਿਨ੍ਹਾਂ ਦੀ ਜ਼ੁਬਾਨ 'ਚੋਂ ਨਫ਼ਰਤ ਨੂੰ ਸੁਵਾ ਜਿਹੜਾ ਦੀ ਜ਼ੁਬਾਨ 'ਚੋਂ ਮੈਂ ਸਮਝਦਾ ਵੀ ਅੱਗ ਤੋਂ ਸੁਆ ਕੁਝ ਨਹੀਂ ਨਿਕਲਦਾ ਸੋ ਬੜਾ ਗੁੱਡ ਮੈਸੇਜ ਜਿਹੜਾ ਆ ਡੇਰੇ ਬਾਬਾ ਨਾਨਕ ਦੇ ਲੋਕਾਂ ਨੇ ਦਿੱਤਾ ਸੋ ਮੈਂ ਆਪਣੇ ਪਿਆਰੇ ਮਿੱਤਰ ਸਾਡੇ ਐਮਐਲਏ ਬਣ ਗਏ ਹੁਣ ਗੁਰਦੀਪ ਰੰਧਾਵਾ ਜੀ ਉਹਨਾਂ ਦੇ ਪਰਿਵਾਰ ਨੂੰ ਤੇ ਸਮੁੱਚੇ ਡੇਰੇ ਬਾਬਾ ਨਾਨਕ ਦੇ ਲੋਕਾਂ ਨੂੰ ਜਿਨੇ ਵੋਟ ਪਾਈ ਆ ਉਹ ਵੀ ਜਿਹਨੇ ਨਹੀਂ ਪਾਈ ਉਹ ਵੀ ਪੁਰਾ ਸਾਰਿਆਂ ਦਾ ਵੀ ਸ਼ੁਕਰੀਆ ਮੈਂ ਆਪ ਵੀ ਉੱਥੇ ਕਾफी ਦਿਨ ਲਾਏ ਆ ਮੈਨੂੰ ਕਲਾਨੌਰ ਇਸ ਸਰਾਉਂਡਿੰਗ ਏਰੀਆ ਜਿਹੜਾ ਮਿਲਿਆ ਸੀ ਉਹ ਸਾਰਾ ਏਰੀਆ ਜਿਹੜਾ ਐਸਬੀਬ ਕੀਤਾ ਸੋ ਇੱਕ ਵਾਰ ਫਿਰ ਦੁਬਾਰਾ ਜਿੱਥੇ ਮੈਂ ਡੇਰੇ ਦੇ ਲੋਕਾਂ ਦਾ ਸ਼ੁਕਰੀਆ ਅਦਾ ਕਰਦਾ ਧਰਵਾਦ ਕਰਦਾ ਉੱਥੇ ਇਹ ਵੀ ਕਵਾਂਗਾ ਵੀ ਹੁਣ ਡੇਰੇ ਬਾਬੇ ਨਾਲਕ ਦੇ ਅੰਦਰ ਜਿਹੜਾ ਵਿਕਾਸ ਹੈ ਉਹ ਪਹਿਲੋਂ ਨਾਲੋਂ ਵੀ ਕਦੀ ਫੜੇਗਾ ਤੀਜੀ ਫੜੇਗਾ ਇਹ ਅੱਜ ਜਿਹੜਾ ਆ ਸਰਨੇ ਦੇ ਅੰਦਰ ਸਾਡੇ ਵਰਕਰਾਂ ਨੇ ਤੁਸੀਂ ਦੇਖਿਆ ਵੀ ਢੋਲ ਦੀ ਥਾਪ ਤੇ ਪੰਗੜੇ ਵੀ ਪਾਏ ਆ ਔਰ ਮਤਲਬ ਜਿਹੜਾ ਪਾਰਟੀ ਦਾ ਨਾਰਾ ਬੁਲੰਦ ਕੀਤਾ ਸਰਨਾ ਵੇਗੋਵਾਲ ਬਮਿਆਲ ਨੋਟ ਜੈਮਲ ਸਿੰਘ ਘਰੋਟਾ ਬਤਲੌਰ ਸੁੰਦਰ ਚੱਕ ਸਹੋੜਾ ਥਾ ਥਾ ਲੋਕਾਂ ਨੇ ਅੱਜ ਮਤਲਬ ਜਿਹੜਾ ਆ ਉਹ ਇਸ ਜਿੱਤੀ ਨੂੰ ਜਿਹੜਾ ਜਿੱਤ ਨੂੰ ਸੈਲੀਬ੍ਰੇਟ ਕੀਤਾ ਸੋ ਮੈਂ ਅਰਵਿੰਦ ਕੇਜਰੀਵਾਲ ਜੀ ਦਾ ਡਾਟ ਸੰਦੀਪ ਆਟੜਕ ਜੀ ਰਾਗਵ ਚੱਡਾ ਜੀ ਤੇ ਪਿਆਰੇ ਮੁਖਮੰਦ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸ਼ੁਕਰੀਆ ਅਦਾ ਕਰਦਾ ਉਹਨਾਂ ਨੇ ਵੀ ਬੜਾ ਸਾਨੂੰ ਜੋਗਵਾਈ ਦਿੱਤੀ ਔਰ ਅਸੀਂ ਇਸ ਜੀਤ ਨੂੰ ਜਿਹੜਾ ਉਹ ਜਿੱਤਨ ਦੇ ਵਿੱਚ ਸਫਲ ਹੋਏ